ਬਹੁਤ ਹੀ ਮਜ਼ੇਦਾਰ ਤੇ ਮਸਾਲੇਦਾਰ ਛੋਲਿਆਂ ਦੀ ਸਬਜ਼ੀ ਤਿਆਰ ਕਰਾਂਗੇ, ਜਿਹੜੀ ਕਿ ਖਾਣ ਵਿੱਚ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਤੁਸੀਂ ਬਾਰ-ਬਾਰ ਬਣਾਇਆ ਕਰੋਗੇ। ਤੇ ਨਾਲ ਹੀ ਇੱਕ ਮਸਾਲਾ ਬਣਾਵਾਂਗੇ ਜਿਹੜਾ ਤੁਸੀਂ ਹਰ ਸਬਜ਼ੀ ਵਿੱਚ ਯੂਜ਼ ਕਰ ਸਕਦੇ ਹੋ। ਮਸਾਲੇਦਾਰ ਸਬਜ਼ੀ ਕੋਈ ਵੀ ਤਿਆਰ ਕਰਨੀ ਹੋਵੇ ਤਾਂ ਇਹ ਮਸਾਲਾ ਬਣਾਉਣ ਦਾ ਸਭ ਤੋਂ ਆਸਾਨ ਤਰੀਕਾ ਹੋਊਗਾ। ਇਹ ਛੋਲਿਆਂ ਦੀ ਸਬਜ਼ੀ ਆਪਾਂ ਕਿਵੇਂ ਬਣਾਈ ਹੈ, ਇਹਦੇ ਲਈ ਸਭ ਤੋਂ ਪਹਿਲਾਂ ਜਿੰਨੀ ਕਿ ਤੁਸੀਂ ਸਬਜ਼ੀ ਤਿਆਰ ਕਰਨੀ ਹੈ ਉਸ ਹਿਸਾਬ ਨਾਲ ਛੋਲਿਆਂ ਨੂੰ ਚੰਗੀ ਤਰ੍ਹਾਂ ਧੋ ਕੇ ਪੂਰੀ ਰਾਤ ਲਈ ਤੁਸੀਂ ਭਿਉਂ ਕੇ ਰੱਖ ਦੇਣਾ ਹੈਗਾ, ਕਿਉਂਕਿ ਇਹਨੂੰ ਭਿਉਣ ਦੇ ਵਿੱਚ ਬਿਲਕੁਲ ਕੰਜੂਸੀ ਨਹੀਂ ਕਰਨੀ, ਖੁੱਲ੍ਹਾ ਟਾਈਮ ਦੇਣਾ। ਕੋਈ ਬੇਕਿੰਗ ਸੋਡਾ ਨਹੀਂ ਵਰਤਿਆ, ਸਿੰਪਲ ਤਰੀਕੇ ਦੇ ਨਾਲ ਹੀ ਆਪਾਂ ਇਹਨੂੰ ਭਿਉਂ ਕੇ ਰੱਖਿਆ ਸੀ। ਉਸ ਤੋਂ ਬਾਅਦ ਸਵੇਰੇ ਇਹਨੂੰ ਫੇਰ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਕਿਉਂਕਿ ਗਰਮੀ ਦਾ ਮੌਸਮ ਹੈ, ਇਸ ਲਈ ਆਪਾਂ ਰਾਤ ਵਾਲਾ ਪਾਣੀ ਇਹਦੇ ਵਿੱਚ ਬਿਲਕੁਲ ਨਹੀਂ ਰੱਖਾਂਗੇ। ਨਵਾਂ ਪਾਣੀ ਪਾਵਾਂਗੇ, 1.5 ਇੰਚ ਜਿਹੜਾ ਹੈਗਾ ਪਾਣੀ ਉਹ ਆਪਾਂ ਛੋਲਿਆਂ ਤੋਂ ਉੱਪਰ ਦੀ ਰੱਖਾਂਗੇ। ਜ਼ਰੂਰਤ ਮੁਤਾਬਕ ਪਾਵਾਂਗੇ ਨਮਕ, ਚਮਚ ਦਾ ਚੌਥਾ ਹਿੱਸਾ ਪਾਵਾਂਗੇ ਹਲਦੀ। ਫਿਰ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਘਿਓ, ਆਪਾਂ ਦੇਸੀ ਘਿਓ ਵਰਤਿਆ, ਤੁਸੀਂ ਚਾਹੋ ਤਾਂ ਇੱਕ ਚਮਚ ਤੇਲ ਦਾ ਵੀ ਪਾ ਸਕਦੇ ਹੋ। ਇਹਦੇ ਨਾਲ ਪਾਣੀ ਵਗੈਰਾ ਕੁੱਕਰ ਤੋਂ ਬਿਲਕੁਲ ਬਾਹਰ ਨਹੀਂ ਆਉਂਦਾ, ਕਿਉਂਕਿ ਕਈ ਵਾਰ ਵਿਸਲ ਲੱਗਦੀ ਹੈ, ਪਾਣੀ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਤਾਂ ਢੱਕਣ ਰਾਹੀਂ ਬਾਹਰ ਆ ਜਾਂਦਾ। ਉਸ ਤੋਂ ਬਾਅਦ ਇੱਕ ਆਲੂ ਨੂੰ ਛਿੱਲ ਕੇ ਧੋ ਕੇ ਇਹਦੇ ਵਿੱਚ ਪਾ ਦਾਂਗੇ ਤੇ ਫਿਰ ਇਹਦੀਆਂ ਉਦੋਂ ਤੱਕ ਵਿਸਲਾਂ ਲਗਾਵਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਸੌਫਟ ਨਹੀਂ ਹੋ ਜਾਂਦੀ। ਹੁਣ ਆਪਾਂ ਇਹਦਾ ਤਿਆਰ ਕਰਾਂਗੇ ਮਸਾਲਾ। 4 ਲਏ ਆ ਮੀਡੀਅਮ ਸਾਈਜ਼ ਦੇ ਪਿਆਜ਼, 2 ਟਮਾਟਰ, 3 ਕੁ ਲਈਆਂ ਆਪਾਂ ਹਰੀਆਂ ਮਿਰਚਾਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਛਿੱਲ ਲਿਆ ਤੇ ਹੁਣ ਇਹਨੂੰ ਮੋਟਾ-ਮੋਟਾ ਜਿਹਾ ਕੱਟ ਲਾਂਗੇ। ਜਿਹੜੀ ਟਮਾਟਰ ਦਾ ਸਾਈਡ ਵਾਲਾ ਹਿੱਸਾ ਉਹ ਆਪਾਂ ਉਤਾਰ ਦਾਂਗੇ। ਮਸਾਲਾ ਬਣਾਉਣ ਦਾ ਬਿਲਕੁਲ ਆਸਾਨ ਤਰੀਕਾ ਹੈ ਤੇ ਬਹੁਤ ਜਲਦੀ ਵਿੱਚ ਇਹ ਬਣਦਾ ਤੇ ਹਰੇਕ ਸਬਜ਼ੀ ਵਿੱਚ ਵਰਤਿਆ ਜਾ ਸਕਦਾ। ਫਿਰ ਲੈ ਲਾਂਗੇ ਆਪਾਂ ਇੱਕ ਚੌਪਰ, ਸਾਰੀਆਂ ਚੀਜ਼ਾਂ ਨੂੰ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਚੌਪ ਕਰ ਲਾਂਗੇ। ਪਰ ਇੱਥੇ ਤੁਸੀਂ ਗ੍ਰਾਈਂਡਰ ਦੀ ਵਰਤੋਂ ਨਾ ਕਰਿਓ, ਕਿਉਂਕਿ ਉਹ ਜ਼ਿਆਦਾ ਹੀ ਬਰੀਕ ਪੀਸਿਆ ਜਾਂਦਾ। ਆਪਾਂ ਇਹਨੂੰ ਦਰਦਰਾ ਜਿਹਾ ਪੀਸਣਾ ਹੈਗਾ। ਐਨੇ ਹੀ ਆਪਣੇ ਜਿਹੜੇ ਛੋਲੇ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਗਏ, ਆਲੂ ਵੀ ਚੰਗੀ ਤਰ੍ਹਾਂ ਉਬਲ ਗਏ, ਇਹਨੂੰ ਆਪਾਂ ਬਾਹਰ ਕੱਢ ਲਿਆ। ਛੋਲੇ ਆਪਣੇ ਪੱਕ ਕੇ ਬਿਲਕੁਲ ਤਿਆਰ ਨੇ, ਪਰ ਜੇ 2-4 ਵਿਸਲਾਂ ਹੋਰ ਵੀ ਵੱਜ ਜਾਣ ਤਾਂ ਵੀ ਕੋਈ ਗੱਲ ਨਹੀਂ, ਆਪਾਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਪਕਾਉਣਾ ਹੈਗਾ, ਕਿਉਂਕਿ ਇਹਦੀਆਂ 2-4 ਵਿਸਲਾਂ ਹਜੇ ਆਪਾਂ ਹੋਰ ਲਵਾਉਣੀਆਂ ਹੈਗੀਆਂ। ਫਿਰ ਆਪਾਂ ਲੈ ਲਾਂਗੇ ਜੀ ਇੱਕ ਪੈਨ ਤੇ ਉਹਦੇ ਵਿੱਚ ਪਾਵਾਂਗੇ ਤੇਲ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਓ, ਜਦੋਂ ਹੀ ਉਹ ਧੂੰਆਂ ਜਿਹਾ ਛੱਡਣ ਲੱਗ ਗਿਆ ਵਿੱਚ ਪਾ ਦਿਓ ਜੀਰਾ। ਜੀਰਾ ਜਦੋਂ ਹੀ ਪੱਕ ਕੇ ਤਿਆਰ ਹੋ ਗਿਆ ਫਿਰ ਪਾਵਾਂਗੇ ਆਪਾਂ ਸਿਰਫ ਤੇਜ ਪੱਤਾ, ਜ਼ਿਆਦਾ ਮਸਾਲੇ ਨਹੀਂ ਪਾਵਾਂਗੇ, ਸਾਦੇ ਤਰੀਕੇ ਨਾਲ ਹੀ ਮਜ਼ੇਦਾਰ ਜਿਹੇ ਛੋਲਿਆਂ ਦੀ ਸਬਜ਼ੀ ਆਪਾਂ ਤਿਆਰ ਕਰਾਂਗੇ। ਫਿਰ ਗ੍ਰਾਈਂਡ ਕੀਤਾ ਹੋਇਆ ਸਾਰਾ ਮਸਾਲਾ ਇਹਦੇ ਵਿੱਚ ਪਾ ਦਾਂਗੇ ਤੇ ਨਾਲ ਦੀ ਨਾਲ ਹੀ ਇੱਕ ਵਾਰੀ ਪੈਨ ਨੂੰ ਤੁਸੀਂ ਢੱਕ ਦੇਣਾ, ਕਿਉਂਕਿ ਇਹਦੇ ਛਿੱਟੇ ਵਗੈਰਾ ਜਿਹੜੇ ਕਾਫੀ ਉੱਠਣਗੇ। 1 ਮਿੰਟ ਬਾਅਦ ਹੀ ਇਹ ਸੈੱਟ ਹੋ ਜਾਊਗਾ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ। ਇੱਕ ਚਮਚ ਇਹਦੇ ਵਿੱਚ ਪਾਵਾਂਗੇ ਆਪਾਂ ਅਦਰਕ ਲਸਣ ਦਾ ਪੇਸਟ।
ਜੇ ਤੁਹਾਡੇ ਕੋਲੇ ਪੇਸਟ ਹੋਇਆ, ਪੇਸਟ ਪਾ ਦਿਓ। ਜੇ ਅਦਰਕ ਲਸਣ ਐਟ ਏ ਟਾਈਮ ਪਾਉਣਾ ਤਾਂ ਤੁਸੀਂ ਮਸਾਲੇ ਦੇ ਨਾਲ ਹੀ ਚੌਪ ਕਰ ਲਿਓ। ਜਦੋਂ ਤੁਸੀਂ ਪਿਆਜ਼ ਵਗੈਰਾ ਚੌਪ ਕਰੋਗੇ, ਵਿੱਚ ਹੀ ਪਾ ਲਿਓ, ਅਲੱਗ ਪਾਉਣ ਦੀ ਕੋਈ ਜ਼ਰੂਰਤ ਨਹੀਂ। ਜੇ ਤੁਸੀਂ ਅਦਰਕ ਲਸਣ ਦਾ ਪੇਸਟ ਪਾ ਰਹੇ ਹੋ ਤਾਂ ਪਿਆਜ਼ ਵਾਲਾ ਮਸਾਲਾ ਪਹਿਲਾਂ ਪਾ ਕੇ ਬਾਅਦ ਵਿੱਚ ਪਾਇਓ, ਕਿਉਂਕਿ ਨਹੀਂ ਤਾਂ ਅਦਰਕ ਲਸਣ ਜਿਹੜਾ ਪੈਨ ਨਾਲ ਲੱਗ ਜੂਗਾ। ਉਸ ਤੋਂ ਬਾਅਦ ਜ਼ਰੂਰਤ ਮੁਤਾਬਕ ਪਾਇਓ ਨਮਕ। ਨਮਕ ਆਪਾਂ ਪਹਿਲਾਂ ਵੀ ਪਾਇਆ ਸੀ ਤੇ ਹੁਣ ਇਹਨੂੰ 5-6 ਮਿੰਟ ਆਪਾਂ ਲਗਾਤਾਰ ਪਕਾਵਾਂਗੇ। ਜਦੋਂ ਹੀ ਮਸਾਲੇ ਨੇ ਇਸ ਤਰ੍ਹਾਂ ਤੇਲ ਜਿਹਾ ਛੱਡਤਾ, ਉਸ ਤੋਂ ਬਾਅਦ ਵਿੱਚ ਪਾਵਾਂਗੇ ਆਪਾਂ ਇਹਦੇ ਹਲਦੀ। ਹਲਦੀ ਚਮਚ ਦਾ ਚੌਥਾ ਹਿੱਸਾ ਪਹਿਲਾਂ ਪਾਈ ਸੀ, ਹੁਣ ਸਾਰੀ ਤੁਸੀਂ ਲੋੜ ਦੇ ਮੁਤਾਬਕ ਪਾ ਦਿਓ। ਇੱਕ ਚਮਚ ਪਾਵਾਂਗੇ ਧਨੀਏ ਪਾਊਡਰ ਦਾ, ਇਹਦੇ ਨਾਲ ਸਬਜ਼ੀ ਵਿੱਚੋਂ ਖੁਸ਼ਬੂ ਬੜੀ ਸੋਹਣੀ ਆਊਗੀ। ਅੱਧਾ ਪੌਣਾ ਚਮਚ ਪਾਵਾਂਗੇ ਤਿੱਖੀ ਮਿਰਚ ਦਾ, ਇਹ ਤੁਸੀਂ ਟੇਸਟ ਦੇ ਅਨੁਸਾਰ ਲੈਣਾ। ਇੱਕ ਚਮਚ ਪਾਇਆ ਆਪਾਂ ਰੰਗ ਵਾਲੀ ਦੇਗੀ ਮਿਰਚ ਦਾ, ਇਹਦੇ ਨਾਲ ਛੋਲਿਆਂ ਵਿੱਚ ਕਲਰ ਬੜਾ ਹੀ ਸੋਹਣਾ ਆਊਗਾ। ਚੰਗੀ ਤਰ੍ਹਾਂ ਮਸਾਲਿਆਂ ਨੂੰ ਮਿਕਸ ਕਰ ਦਾਂਗੇ ਤੇ ਨਾਲ ਨਾਲ ਪਕਾਉਂਦੇ ਜਾਵਾਂਗੇ। ਫਿਰ ਇੱਕ ਚਮਚ ਭਰ ਕੇ ਪਾਵਾਂਗੇ ਆਪਾਂ ਛੋਲਿਆਂ ਵਾਲਾ ਮਸਾਲਾ, ਜਿਹਨੂੰ ਚਨਾ ਮਸਾਲਾ ਕਹਿੰਦੇ ਨੇ, ਉਹ ਤੁਸੀਂ ਕਿਸੇ ਮਰਜ਼ੀ ਬ੍ਰਾਂਡ ਦਾ ਪਾ ਸਕਦੇ ਹੋ। ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਮਿਕਸ ਕਰਦੇ ਜਾਵਾਂਗੇ ਤੇ ਨਾਲ ਨਾਲ ਪਕਾਉਂਦੇ ਜਾਵਾਂਗੇ। ਜਦੋਂ ਹੀ ਮਸਾਲੇ ਪੱਕ ਕੇ ਤਿਆਰ ਹੋ ਗਏ, ਬਿਲਕੁਲ ਲਾਸਟ ਤੇ ਪਾ ਦਾਂਗੇ ਇੱਕ ਚਮਚ ਦੇਸੀ ਘਿਓ ਦਾ। ਇਹਦੇ ਨਾਲ ਮਸਾਲਿਆਂ ਵਿੱਚ ਇੱਕ ਵੱਖਰਾ ਹੀ ਸਵਾਦ ਆਊਗਾ। ਇੱਥੇ ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਗਈ ਤੇ ਆਪਾਂ ਇੱਕ ਚਮਚ ਭਰ ਕੇ ਪਾਇਆ ਮੇਥੀ ਦਾ। ਚੰਗੀ ਤਰ੍ਹਾਂ ਮਿਕਸ ਕਰ ਲਿਆ, ਮਸਾਲੇ ਪੱਕ ਕੇ ਤਿਆਰ ਹੈ। ਇਹ ਮਸਾਲਾ ਤੁਸੀਂ ਕਿਸੇ ਵੀ ਸਬਜ਼ੀ ਵਿੱਚ ਵਰਤ ਸਕਦੇ ਹੋ। ਹੁਣ ਆਪਾਂ ਕੁੱਕਰ ਨੂੰ ਦੁਬਾਰਾ ਗੈਸ ਉੱਪਰ ਰੱਖਾਂਗੇ ਤੇ ਤਿਆਰ ਕੀਤਾ ਮਸਾਲਾ ਛੋਲਿਆਂ ਦੇ ਵਿੱਚ ਮਿਕਸ ਕਰ ਦਾਂਗੇ। ਛੋਲਿਆਂ ਨੇ ਕਾਫੀ ਜ਼ਿਆਦਾ ਪਾਣੀ ਸੋਖ ਲਿਆ, ਪਰ ਆਪਾਂ ਜ਼ਰੂਰਤ ਮੁਤਾਬਕ ਪਾਣੀ ਬਾਅਦ ਵਿੱਚ ਪਾ ਲਾਂਗੇ। ਪਹਿਲਾਂ ਹੀ ਤੁਸੀਂ ਜ਼ਿਆਦਾ ਪਾਣੀ ਨਾ ਪਾਇਓ, ਨਹੀਂ ਤਾਂ ਗਰੇਵੀ ਹੈ ਜਿਹੜੀ ਪਤਲੀ ਹੋ ਜੂਗੀ। ਮਜ਼ੇਦਾਰ ਜੇ ਛੋਲਿਆਂ ਦੀ ਸਬਜ਼ੀ ਤੁਹਾਨੂੰ ਕਿਹੋ ਜਿਹੀ ਲੱਗੀ ਜਾਂਦੀ ਹੈ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਨ੍ਹਾਂ ਨੂੰ ਛੋਲਿਆਂ ਦੇ ਵਿੱਚ ਆਲੂ ਪਸੰਦ ਹੈ ਤਾਂ ਇੱਕ ਆਲੂ ਨੂੰ ਛਿੱਲ ਕੇ ਤੁਸੀਂ ਛੋਟੇ ਛੋਟੇ ਪੀਸਾਂ ਵਿੱਚ ਕੱਟ ਲਿਓ ਤੇ ਇਹਦੇ ਵਿੱਚ ਪਾ ਦਿਓ, ਕਿਉਂਕਿ ਜਿੰਨਾ ਛੋਟਾ ਕੱਟੋਗੇ ਪੱਕਣ ਤੇ ਘੱਟ ਟਾਈਮ ਲੱਗੂਗਾ। ਫਿਰ ਆਪਾਂ ਉਬਲੇ ਹੋਏ ਆਲੂ ਨੂੰ, ਜਿਹਨੂੰ ਛੋਲਿਆਂ ਦੇ ਨਾਲ ਹੀ ਉਬਾਲ ਲਿਆ ਸੀ, ਚੰਗੀ ਤਰ੍ਹਾਂ ਮੈਸ਼ ਕਰਕੇ ਇਹਦੇ ਵਿੱਚ ਮਿਕਸ ਕਰ ਦਾਂਗੇ। ਇਹ ਆਲੂ ਨੂੰ ਤੁਸੀਂ ਚਾਹੋ ਤਾਂ ਮਸਾਲੇ ਵਿੱਚ ਲਾਸਟ ਤੇ ਮਿਕਸ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ, ਪਰ ਇਹਦੇ ਨਾਲ ਗਰੇਵੀ ਹੈ ਜਿਹੜੀ ਬੜੀ ਵਧੀਆ ਗਾੜ੍ਹੀ ਗਾੜ੍ਹੀ ਬਣੂਗੀ ਤੇ ਆਲੂ ਦਾ ਟੇਸਟ ਇਹਦੇ ਵਿੱਚ ਵੱਖਰਾ ਹੀ ਆਊਗਾ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਮਿਕਸ ਕਰਕੇ ਅੱਧਾ ਕੁ ਗਲਾਸ ਪਾਇਆ ਪਾਣੀ ਦਾ ਤੇ 2 ਤੋਂ 3 ਵਿਸਲਾਂ ਇਹਦੀਆਂ ਹੋਰ ਲਗਾਤੀਆਂ। ਛੋਲੇ ਇੱਥੇ ਬਿਲਕੁਲ ਬਣ ਕੇ ਤਿਆਰ ਹੈ। 10-20 ਮਿੰਟਾਂ ਦੇ ਰੈਸਟ ਤੋਂ ਬਾਅਦ ਜਦੋਂ ਹੀ ਆਪਾਂ ਕੁੱਕਰ ਨੂੰ ਖੋਲ੍ਹਿਆ, ਦੇਖੋ ਕਿੰਨਾ ਜ਼ਿਆਦਾ ਵਧੀਆ ਦਾ ਕਲਰ ਆਇਆ ਤੇ ਇਹਦੀ ਖੁਸ਼ਬੂ ਦੂਰ ਤੱਕ ਆ ਰਹੀ ਸੀ। ਤੁਸੀਂ ਜਦੋਂ ਇਸ ਤਰੀਕੇ ਨਾਲ ਬਣਾ ਕੇ ਘਰ ਵਿੱਚ ਦੇਖੋਗੇ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗੂਗਾ। ਤੇ ਜਦੋਂ ਹੀ ਤੁਸੀਂ ਇਹਨੂੰ ਸਰਵ ਕਰਨਾ, ਉੱਪਰ ਦੀ ਪਾ ਦਿਓ ਹਰਾ ਹਰਾ ਧਨੀਆ। ਬਹੁਤ ਹੀ ਮਜ਼ੇਦਾਰ ਲਾਜਵਾਬ ਸਬਜ਼ੀ ਤਿਆਰ ਹੈ। ਵੈਸੇ ਵੀ ਇਹ ਸਬਜ਼ੀ ਸਿਹਤ ਲਈ ਬਹੁਤ ਵਧੀਆ ਹੁੰਦੀ ਹੈ, ਹੈਲਦੀ ਸਬਜ਼ੀ ਹੁੰਦੀ ਹੈ। ਹੁਣ ਮਜ਼ੇਦਾਰ ਜੇ ਛੋਲੇ ਇੱਕ ਵਾਰ ਘਰ ਦੇ ਵਿੱਚ ਤਿਆਰ ਕਰਕੇ ਬੱਚਿਆਂ ਨੂੰ ਜ਼ਰੂਰ ਖਵਾਇਓ। ਪੂਰੀ ਨਾਲ ਬਣਾਓ, ਪਰੌਂਠੇ ਨਾਲ ਬਣਾਓ, ਤੁਹਾਡੀ ਮਰਜ਼ੀ ਹੈ, ਜਿੱਦਾਂ ਮਰਜ਼ੀ ਖਾਓ। ਸਬਜ਼ੀ ਇੰਨੀ ਜ਼ਿਆਦਾ ਟੇਸਟੀ ਹੈ ਕਿ ਤੁਸੀਂ ਰੋਟੀ ਤੋਂ ਬਗੈਰ ਹੀ ਇਹਨੂੰ ਖਾ ਜਾਓਗੇ। ਸਾਦੇ ਤਰੀਕੇ ਨਾਲ ਬਣੀ ਮਜ਼ੇਦਾਰ ਜਿਹੀ ਇਹ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੀ ਵੀਡੀਓ ਕਿੱਥੇ ਕਿੱਥੇ ਪਹੁੰਚ ਗਈ ਇਹ ਵੀ ਦੱਸਿਓ। ਪੂਰੀ ਵੀਡੀਓ ਦੇਖਣ ਲਈ ਧੰਨਵਾਦ ਜੀ। ਹੁਣ ਬਣਾਓ, ਖਾਓ।